ਮਨਪ੍ਰੀਤ ਬਾਦਲ ਆਪਣੀ ਜ਼ਮਾਨਤ ਨਹੀਂ ਬਚਾ ਸਕੇ। ਮਨਪ੍ਰੀਤ ਬਾਦਲ ਇੱਕ ਅਜਿਹੇ ਉਮੀਦਵਾਰ ਵਜੋਂ ਉੱਭਰੇ ਜਿਹੜੇ ਭਾਜਪਾ ਦੇ ਚਾਰ ਉਮੀਦਵਾਰ ਜਿਹੜੇ ਚਾਰੋਂ ਸੀਟਾਂ ਤੋਂ ਖੜੇ ਸੀ, ਉਹਨਾਂ 'ਚ ਸਭ ਤੋਂ ਵੱਧ ਵੋਟ ਲੈ ਕੇ ਗਏ, ਪਰ ਸਭ ਤੋਂ ਵੱਧ ਫਰਕ ਨਾਲ ਹਾਰੇ। ਕੇਵਲ ਢਿੱਲੋਂ ਜਿਹੜੇ ਬਰਨਾਲੇ ਤੋਂ ਭਾਜਪਾ ਦੇ ਉਮੀਦਵਾਰ ਸੀ, ਸਭ ਤੋਂ ਤਕੜੇ ਉਮੀਦਵਾਰ ਬਣ ਕੇ ਉੱਭਰੇ, ਸਭ ਤੋਂ ਘੱਟ ਮਾਰਜਨ ਨਾਲ ਮਾਤਰ 10,296 ਵੋਟਾਂ ਨਾਲ ਹਾਰੇ ਤੇ ਉਹ 17,858 ਵੋਟ ਲੈ ਕੇ ਗਏ, ਕਿਉਂਕਿ ਇੱਥੇ ਵੋਟ ਵੰਡੀ ਗਈ ਬਰਾਬਰ। ਆਮ ਆਦਮੀ ਪਾਰਟੀ 'ਚ ਵੀ ਗਈ, ਭਾਜਪਾ 'ਚ ਵੀ ਗਈ ਹੈ, ਕਾਂਗਰਸ 'ਚ ਵੀ ਗਈ ਤੇ ਆਮ ਆਦਮੀ ਪਾਰਟੀ ਦੇ ਬਾਕੀ ਪਾਰਟੀ 'ਚ ਵੀ ਗਈ, ਲਗਭਗ ਬਰਾਬਰ ਵੋਟ ਵੰਡੀ ਗਈ, ਜਿਹਦਾ ਨਤੀਜਾ ਸਭ ਤੋਂ ਘੱਟ ਫਰਕ ਨਾਲ ਭਾਜਪਾ, ਮੈਂ ਹੁਣ ਭਾਜਪਾ ਦੇ ਚਾਰੋਂ ਸੀਟਾਂ ਦੀ ਗੱਲ ਕਰ ਰਿਹਾ, ਭਾਜਪਾ ਦੇ ਬਰਨਾਲਾ ਤੋਂ ਕੇਵਲ ਢਿੱਲੋਂ ਸਿਰਫ 10,296 ਵੋਟਾਂ ਨਾਲ ਹਾਰੇ, ਜਦੋਂ ਕਿ ਵੋਟ 17,958 ਪਈ। ਫਿਰ ਸੋਹਣ ਸਿੰਘ ਠੰਡਲ ਚੱਬੇਵਾਲ ਤੋਂ 43,212 ਵੋਟਾਂ ਨਾਲ ਹਾਰੇ, ਵੋਟ ਪਈ 8692, ਹਾਰੇ 43,212। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਰਵੀਕਰਨ ਕਾਹਲੋਂ, ਵੋਟ ਪਈ ਸਿਰਫ 6505 ਤੇ ਹਾਰੇ 52,599 ਵੋਟਾਂ ਨਾਲ। ਤੇ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ, ਵੋਟ ਇਹਨਾਂ ਤਿੰਨਾਂ ਉਮੀਦਵਾਰਾਂ ਤੋਂ ਲਗਭਗ ਸਿਰਫ, ਜੇ ਮੈਂ ਉਹਨੂੰ ਛੱਡ ਲਵਾਂ ਆਪਣਾ ਕੇਵਲ ਢਿੱਲੋਂ ਨੂੰ, ਤਾਂ ਵੋਟ ਲਗਭਗ ਸੋਹਣ ਸਿੰਘ ਠੰਡਲ ਨੂੰ 8600 ਪਈ ਹੈ, ਮਨਪ੍ਰੀਤ ਬਾਦਲ ਨੂੰ 12,000 ਪਈ ਹੈ, ਰਵੀਕਰਨ ਕਾਹਲੋਂ ਨੂੰ 6500 ਪਈ ਹੈ, ਮਨਪ੍ਰੀਤ ਬਾਦਲ ਨੂੰ 12,000 ਪਈ ਹੈ। ਹਾਂ, ਉੱਥੇ 17,958, ਇੱਥੇ 12,000 ਹੈ। ਪਰ ਹਾਰ ਦੇ ਮਾਮਲੇ 'ਚ ਤਿੰਨਾਂ ਦਾ ਰਿਕਾਰਡ ਤੋੜਤਾ। ਜੇ ਕੇਵਲ ਢਿੱਲੋਂ 10,000 ਦੇ ਫਰਕ ਨਾਲ ਹਾਰ ਰਹੇ ਨੇ, ਠੰਡਲ ਹੋਰੀ 43,000 ਵੋਟਾਂ ਨਾਲ ਹਾਰ ਰਹੇ ਨੇ, ਰਵੀਕਰਨ ਕਾਹਲੋਂ 52 ਨਾਲ ਹਜ਼ਾਰ ਹਾਰ ਰਹੇ ਨੇ, ਤਾਂ ਜਨਾਬ 60,000 ਦੇ ਗੇੜ 'ਚ ਹਾਰ ਰਹੇ ਨੇ। 59,417 ਵੋਟਾਂ ਦੇ ਅੰਤਰ ਨਾਲ ਮਨਪ੍ਰੀਤ ਬਾਦਲ ਜੀ ਹਾਰੇ ਤੇ ਜ਼ਮਾਨਤ ਜ਼ਬਤ ਹੋ ਗਈ। ਬਿਲਕੁਲ ਜੀ, ਜੇ ਜ਼ਮਾਨਤ ਦੇ ਹਵਾਲੇ ਨਾਲ ਦੇਖਣਾ ਹੋਵੇ ਤਾਂ 12,227 ਕੁ ਵੋਟ ਪਈ ਹੈ ਤੇ ਪੈਣੀ ਚਾਹੀਦੀ ਸੀ 13,738 ਵੋਟ। ਜੇ 13,738 ਵੋਟ ਪੈ ਜਾਂਦੀ ਤਾਂ 1,500 ਵੋਟ ਹੋਰ ਪੈ ਜਾਂਦੀ ਤਾਂ ਸ਼ਾਇਦ ਜ਼ਮਾਨਤ ਬਚ ਜਾਂਦੀ, ਪਰ ਨਹੀਂ ਬਚਾ ਸਕੇ। ਇਸ ਖੇਤਰ ਦੇ ਵਿੱਚ 1,37,381 ਵੋਟਾਂ ਚੋਂ ਮਨਪ੍ਰੀਤ ਬਾਦਲ ਨੂੰ ਸਿਰਫ 12,227 ਵੋਟਾਂ ਪਈਆਂ ਤੇ ਜ਼ਮਾਨਤ ਬਚਾਉਣ ਲਈ ਉਹਨਾਂ ਨੂੰ 13,738 ਵੋਟਾਂ ਦੀ ਲੋੜ ਸੀ। ਤੇ ਮਨਪ੍ਰੀਤ ਬਾਦਲ ਜਿਹੜੇ ਇੱਥੋਂ ਤਿੰਨ ਵਾਰ ਐਮਐਲਏ ਰਹੇ, ਜਿਮਨੀ ਚੋਣ ਤੋਂ ਆਪਣਾ ਸਫ਼ਰ ਸ਼ੁਰੂ ਕਰਨ ਵਾਲੇ ਮਨਪ੍ਰੀਤ ਬਾਦਲ ਗਿੱਦੜਬਾਹਾ ਛੱਡ ਗਏ ਸੀ ਫਿਰ, ਕਿਉਂਕਿ ਰਾਜਾ ਵੜਿੰਗ ਇੱਥੋਂ ਆ ਗਏ ਤੇ ਇਹ ਕਾਂਗਰਸ ਜਦੋਂ ਵਾਪਸ ਆਏ ਤਾਂ ਗਿੱਦੜਬਾਹਾ ਦੁਬਾਰਾ ਨਹੀਂ ਮਿਲਿਆ ਤੇ ਹੁਣ ਭਾਜਪਾ ਵੱਲੋਂ ਉਮੀਦਵਾਰ ਬਣ ਕੇ ਆਏ। ਕਹਿੰਦੇ ਜੀ ਮੈਨੂੰ ਤਾਂ ਪਤਾ ਸੀ ਜੀ, ਲੋਕਾਂ ਨੇ ਮੈਨੂੰ ਕਹਿਤਾ ਸੀ ਕਿ ਜੀ ਇਸ ਵਾਰ ਨਹੀਂ ਜੀ, ਅਗਲੀ ਵਾਰ ਤੁਹਾਨੂੰ ਪਾਵਾਂਗੇ। ਤੇ ਪਰ ਮਨਪ੍ਰੀਤ ਬਾਦਲ ਦੀ ਇਹ ਹਾਰ ਤੇ ਭਾਜਪਾ ਦੀ ਚਾਰੋਂ ਸੀਟਾਂ ਤੇ ਸਥਿਤੀ, ਕੀ ਪੰਜਾਬ ਦੇ ਵਿੱਚ ਭਾਜਪਾ ਦੀ ਐਂਟਰੀ ਤੇ ਬੈਨ ਹੈ? ਜਿਹੜੀ ਭਾਜਪਾ ਨੂੰ ਲੱਗਦਾ ਸੀ ਸਿੱਖ ਚਿਹਰਿਆਂ ਨਾਲ ਅਸੀਂ ਦਾਖਲ ਹੋ ਗਏ ਹਾਂ, ਉੱਥੇ ਭਾਜਪਾ ਦਾ ਪੱਕਾ ਕੈਡਰ ਇਹਨਾਂ ਨਾਲ ਨਹੀਂ ਆਇਆ। ਉਹ ਇਸ ਲਈ ਕਿ ਦਲ ਬਦਲੂ ਨੇ, ਚਾਰੋਂ ਦੇ ਚਾਰੋਂ ਉਮੀਦਵਾਰ ਬਾਹਰੋਂ ਲਿਆਂਦੇ ਨੇ, ਇਸ ਲਈ ਹੈ।